ਝੋਨੇ ਦਾ ਦਾਣਾ ਕਾਲਾ ਹੋ ਜਾਂਦਾ, ਕਿਤੇ ਕਿਤੇ ਪੂਰੀ ਦੀ ਪੂਰੀ ਮੁੰਜਰ ਵੀ ਕਾਲੀ ਨਿਕਲਦੀ ਆ। ਇਹਦਾ ਕੀ ਕਾਰਨ ਹੁੰਦਾ? ਕੀ ਇਹ ਕੋਈ ਬਿਮਾਰੀ ਹੈ ਜਾਂ ਫਿਰ ਮੌਸਮ ਦੀ ਵਜ੍ਹਾ ਕਰਕੇ ਦਾਣੇ ਆਪਣੇ ਕਾਲੇ ਹੁੰਦੇ ਨੇ, ਮੁੰਜਰ ਕਾਲੀ ਨਿਕਲਦੀ ਹੈ? ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਜਗਜੀਵਨ ਸਿੰਘ ਜਵੰਦਾ, ਤੁਸੀਂ ਦੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਤੇ ਬੇਨਤੀ ਹੈ ਵੀ ਜੇ ਕੋਈ ਕਿਸਾਨ ਚੈਨਲ ਦੇ ਉੱਤੇ ਨਵੇਂ ਜੁੜੇ ਨੇ ਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਨੇ। ਨੋਟੀਫਿਕੇਸ਼ਨ ਦੇ ਵਾਸਤੇ ਬੈਲ ਵਾਲਾ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਜੋ ਵੀ ਕੋਈ ਨਵੀਂ ਵੀਡੀਓ ਆਉਂਦੀ ਆ, ਉਹਦਾ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜ਼ਰੂਰ ਮਿਲਦਾ ਰਹੇ, ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਝੋਨੇ ਦੇ ਦਾਣੇ ਕਾਲੇ ਹੋਣ ਦੇ ਦੋ ਤਿੰਨ ਕਾਰਨ ਹੋ ਸਕਦੇ ਨੇ। ਜਦੋਂ ਲੰਮਾ ਸਮਾਂ ਵਰਖਾ ਹੁੰਦੀ ਆ ਅਤੇ ਫਸਲ ਆਪਣੀ ਫਲਾਵਰਿੰਗ ਸਟੇਜ ਦੇ ਵਿੱਚ ਹੋਵੇ ਤੇ ਉਸ ਵੇਲੇ ਪੋਲੀਨੇਸ਼ਨ ਦੀ ਕਿਰਿਆ ਸਹੀ ਤਰੀਕੇ ਦੇ ਨਾਲ ਨਹੀਂ ਹੁੰਦੀ ਤੇ ਕੁਝ ਸਪੈਕਲੇਟ ਦੇ ਵਿੱਚੋਂ ਦਾਣੇ ਦਾ ਮੂੰਹ ਨਾ ਬਿਨਾਂ ਖੁੱਲ੍ਹੇ ਹੀ ਦਾਣਾ ਸੁੱਕ ਜਾਂਦਾ ਤੇ ਦਾਣਾ ਨਹੀਂ ਉਹਦੇ 'ਚ ਬਣਦਾ, ਦਾਣਾ ਕਾਲਾ ਹੋ ਜਾਂਦਾ ਤੇ ਇਹ ਮੌਸਮ ਦੀ ਵਜ੍ਹਾ ਕਰਕੇ ਹੁੰਦਾ। ਤੇ ਕਈ ਵਾਰ ਕੀ ਹੁੰਦਾ, ਫਲਾਵਰਿੰਗ ਸਟੇਜ ਵੇਲੇ ਹਵਾ ਚੱਲ ਜਾਂਦੀ ਹੈ, ਤੇਜ਼ ਹਵਾ ਚੱਲਦੀ ਹੈ, ਉਹਦੇ ਨਾਲ ਵੀ ਸਿੱਟੇ ਦੇ ਉੱਤੇ ਸਿੱਟਾ ਵੱਜਦਾ ਤੇ ਉਸ ਵੇਲੇ ਵੀ ਦਾਣੇ ਦਾਗੀ ਹੋ ਜਾਂਦੇ ਨੇ ਤੇ ਦਾਣੇ ਕਾਲੇ ਹੋ ਜਾਂਦੇ ਨੇ। ਹੋਰ ਵੀ ਇੱਕ ਵੱਡਾ ਕਾਰਨ ਦਾਣੇ ਕਾਲੇ ਹੋਣ ਦਾ ਹੋ ਜਾਂਦਾ, ਫਸਲ ਨਿਸਰਨ ਤੋਂ ਬਾਅਦ ਜਦੋਂ ਆਪਣੇ ਦਾਣੇ ਦੇ ਵਿੱਚ ਮਿਲਕੀ ਸਟੇਜ ਹੁੰਦੀ ਆ ਤੇ ਦਾਣੇ ਦੇ ਵਿੱਚ ਦੁੱਧ ਜਿਹਾ ਭਰ ਰਿਹਾ ਹੁੰਦਾ, ਤੇ ਉਸ ਵੇਲੇ ਕਈ ਵਾਰੀ ਤੁਸੀਂ ਦੇਖਿਆ ਹੋਊ ਖੇਤ ਦੇ ਵਿੱਚ ਭਮੱਕੜ ਜੋੜਦੇ ਫਿਰਦੇ ਨੇ ਤੇ ਉਹ ਭਮੱਕੜ ਦਾਣਿਆਂ ਦੇ ਉੱਤੇ ਬਹਿ ਜਾਂਦੇ ਨੇ ਤੇ ਜਿੱਥੇ ਦਾਣੇ ਦੇ ਉੱਤੇ ਬਹਿੰਦੇ ਨੇ ਉਹ ਦਾਣੇ ਨੂੰ ਦਾਗੀ ਕਰ ਦਿੰਦੇ ਨੇ, ਦਾਣੇ ਤੇ ਚਟਾਕ ਜੇ ਪੈ ਜਾਂਦੇ ਨੇ। ਇਸ ਤਰ੍ਹਾਂ ਦੇ ਦਾਣੇ ਦੇ ਵਿੱਚ ਚੌਲ ਤਾਂ ਬਣ ਜਾਂਦਾ ਪਰ ਦਾਣਾ ਦਾਗੀ ਹੋ ਜਾਂਦਾ, ਉਹਦੇ 'ਚ ਦਾਗ ਜਿਹਾ ਪੈ ਜਾਂਦਾ ਤੇ ਦਾਣੇ ਕਾਲੇ ਹੋਣ ਜਾਂ ਫਿਰ ਪੂਰੀ ਮੁੰਜਰ ਕਾਲੀ ਹੋਣ ਦਾ ਇੱਕ ਵੱਡਾ ਕਾਰਨ ਇੱਕ ਬਿਮਾਰੀ ਵੀ ਹੁੰਦੀ ਆ, ਜਿਹੜੀ ਕਿ ਇੱਕ ਬੈਕਟੀਰੀਆ ਦੁਆਰਾ ਫੈਲਾਈ ਜਾਂਦੀ ਆ ਤੇ ਇਹ ਬਿਮਾਰੀ ਨੂੰ ਆਪਾਂ ਬੈਕਟੀਰੀਅਲ paincle balight ਕਹਿੰਦੇ ਆ। ਇਹ ਬਿਮਾਰੀ ਦਾ ਜਿਹੜਾ ਵੱਡਾ ਕਾਰਨ ਹੁੰਦਾ ਇੱਕ ਬੈਕਟੀਰੀਆ ਹੁੰਦਾ, ਇਹਦਾ ਜਿਹੜਾ ਨਾਮ ਹੈ ਬੁਰਖੋਲਡੇਰੀਆ ਬੁਲੋਮੀ ਹੈ। ਇਹ ਬਿਮਾਰੀ ਆਮ ਕਰਕੇ ਜਦੋਂ ਮੌਸਮ ਦੇ ਵਿੱਚ ਜ਼ਿਆਦਾ ਨਮੀ ਹੁੰਦੀ ਆ ਤੇ ਕਈ ਕਈ ਦਿਨ ਵਰਖਾ ਹੁੰਦੀ ਰਹਿੰਦੀ ਆ, ਉਸ ਵੇਲੇ ਜ਼ਿਆਦਾ ਇਹ ਬਿਮਾਰੀ ਫੈਲਦੀ ਆ। ਤੇ ਜਿਹੜੀ ਬਿਮਾਰੀ ਨੂੰ ਇਹਨੂੰ ਰੋਕਣ ਦੇ ਲਈ ਆਪਾਂ ਕੀ ਕਰ ਸਕਦੇ ਹਾਂ? ਕਾਲੇ ਦਾਣੇ ਨਾ ਹੋਣ ਜਾਂ ਮੁੰਜਰਾਂ ਆਪਣੀਆਂ ਕਾਲੀਆਂ ਨਾ ਨਿਕਲਣ, ਤਾਂ ਇਹਦੇ ਵਾਸਤੇ ਇਹ ਬਿਮਾਰੀ ਨੂੰ ਆਪਾਂ ਜਿਹੜਾ ਕੰਟਰੋਲ ਕਰਨਾ, ਦੋ ਤਿੰਨ ਦਵਾਈਆਂ ਆਪਣੇ ਕੋਲ ਹੈਗੀਆਂ।
ਕਿਉਂਕਿ ਇਹ ਜਿਹੜਾ ਇੱਕ ਬੈਕਟੀਰੀਆ ਦੁਆਰਾ ਫੈਲਾਈ ਜਾਂਦੀ ਬਿਮਾਰੀ ਹੈ, ਇਸ ਵਾਸਤੇ ਇਹਨੂੰ ਕੰਟਰੋਲ ਕਰਨ ਦੇ ਵਾਸਤੇ ਆਪਾਂ ਨੂੰ ਐਂਟੀਬਾਇਓਟਿਕ ਦਵਾਈਆਂ ਵਰਤਣੀਆਂ ਪੈਣਗੀਆਂ। ਜਿਵੇਂ ਹੁਣ ਤੁਸੀਂ ਜਾਣਦੇ ਹੋ ਸਟ੍ਰੈਪਟੋਸਾਈਕਲਿਨ ਹੈ, ਉਹ ਇਹਨੂੰ ਬਹੁਤ ਵਧੀਆ ਕੰਟਰੋਲ ਕਰ ਲੈਂਦੀ ਹੈ, ਵਧੀਆ ਕੰਮ ਕਰਦੀ ਹੈ। ਜਦੋਂ ਆਪਾਂ ਫਸਲ ਦੇ ਵਿੱਚ ਆਪਾਂ ਦੇਖਦੇ ਹਾਂ, ਆਮ ਹੀ ਕੋਈ ਉੱਲੀ ਨਾਸ਼ਕ ਵਰਤਦੇ ਹਾਂ, ਭਾਵੇਂ ਸ਼ੀਥ ਬਲਾਈਟ ਦੇ ਵਾਸਤੇ ਵਰਤਦੇ ਹਾਂ ਜਾਂ ਫਿਰ ਬਰਾਊਨ ਸਪੌਟਸ ਆ ਜਾਂਦੇ ਨੇ, ਉਹਨਾਂ ਦੇ ਵਾਸਤੇ ਆਮ ਹੀ ਆਪਾਂ ਉੱਲੀ ਨਾਸ਼ਕ ਵਰਤਦੇ ਰਹਿੰਦੇ ਹਾਂ, ਤਾਂ ਉਹਦੇ ਵਿੱਚ ਜੇ ਆਪਾਂ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਰਲਾ ਲਈਏ ਨਾ, ਤਾਂ ਉਹਦੇ ਨਾਲ ਵੀ ਇਹ ਜਿਹੜੇ ਕਾਲੇ ਦਾਣੇ ਵਾਲੀ ਪ੍ਰੋਬਲਮ ਘਟਦੀ ਆ। ਤੇ ਇਹ ਜੇ ਆਪਾਂ ਹੁਣ ਆਮ ਹੀ ਜਦੋਂ ਵੀ ਕੋਈ ਸਪਰੇਅ ਕਰਨੀ ਆ, ਤੁਸੀਂ ਇਹ ਮੰਨ ਕੇ ਚੱਲੋ ਵੀ ਉਹਦੇ ਵਿੱਚ ਇਹ ਦਵਾਈ ਆਪਣੀ ਜਿਹੜੀ ਸਟ੍ਰੈਪਟੋਸਾਈਕਲਿਨ ਹੈ ਰਲਾ ਲਓ, ਜਾਂ ਫਿਰ ਕਾਪਰ ਆਕਸੀਕਲੋਰਾਈਡ ਦਵਾਈ ਆਪਣੇ ਕੋਲੇ ਆਉਂਦੀ ਆ, ਕਾਪਰ ਦੇ ਨਾਂ ਤੇ ਕਿਸਾਨ ਜਾਣਦੇ ਨੇ, ਜਿਹੜੀ ਜ਼ਿਆਦਾ ਕਰਕੇ ਆਪਾਂ ਡੋਡੀ ਵਾਸਤੇ ਵਰਤਦੇ ਆ, ਉਹਦੇ ਵਿੱਚ ਸਟ੍ਰੈਪਟੋਸਾਈਕਲਿਨ ਉਹਨੂੰ ਰਲਾ ਲਓ, ਉਹਦੀ ਆਪਾਂ ਸਪਰੇਅ ਕਰ ਸਕਦੇ ਹਾਂ 150 ਲੀਟਰ ਪਾਣੀ ਦੇ ਵਿੱਚ ਰਲਾ ਕੇ। ਉਹਦੇ ਵਿੱਚ ਕੀ ਕਰਨਾ, ਇਹਦੀ ਜਿਹੜੀ ਡੋਜ਼ ਆ 400 ਗ੍ਰਾਮ ਕਾਪਰ ਆਕਸੀਕਲੋਰਾਈਡ ਲੈ ਲਿਓ, 18 ਗ੍ਰਾਮ ਸਟ੍ਰੈਪਟੋਸਾਈਕਲਿਨ, ਮਤਲਬ ਤਿੰਨ ਪੁੜੀਆਂ, 6 ਗ੍ਰਾਮ ਦੀ ਪੁੜੀ ਹੁੰਦੀ ਆ। 150 ਲੀਟਰ ਪਾਣੀ ਦੇ ਵਿੱਚ ਇਹਨੂੰ ਘੋਲ ਕੇ ਸਪਰੇਅ ਕਰ ਦਿਓ, ਇਹਦੇ ਨਾਲ ਵੀ ਜਿਹੜਾ ਇਹ ਕੰਟਰੋਲ ਹੋ ਜਾਂਦਾ। ਜਾਂ ਫਿਰ ਆਪਣੇ ਕੋਲ ਇੱਕ ਹੋਰ ਦਵਾਈ ਆ, ਕਾਸੂਗਾ ਮਾਈਸਿਨ ਦਵਾਈ ਆਉਂਦੀ ਆ, ਉਹਦੇ ਨਾਲ ਵੀ ਕੰਟਰੋਲ ਹੋ ਜਾਂਦਾ। ਤੇ ਉਹ ਆਪਾਂ 400 ml ਦੀ ਉਹਦੀ ਡੋਜ਼ ਆ, ਉਹ ਇੱਕ ਕਿੱਲੇ ਦੇ ਉੱਤੇ 150 ਲੀਟਰ ਪਾਣੀ ਦੇ ਵਿੱਚ ਘੋਲ ਕੇ ਇਹਦੀ ਸਪਰੇਅ ਕਰ ਸਕਦੇ ਆ। ਪਰ ਇਹਦੇ ਵਿੱਚ ਇੱਕ ਧਿਆਨ ਰੱਖਣ ਵਾਲੀ ਗੱਲ ਆ ਵੀ ਇਹ ਜਿਹੜੀ ਆਪਾਂ ਕੋਈ ਵੀ ਇਹਨਾਂ ਤੋਂ ਸਪਰੇਅ ਕਰਨੀ ਹੈ, ਇਹਦਾ ਫਾਇਦਾ ਉਦੋਂ ਹੀ ਮਿਲਣਾ, ਉਦੋਂ ਹੀ ਕੰਟਰੋਲ ਹੋਊਗੀ ਜੇ ਆਪਾਂ ਮੁੰਜਰ ਨਿਕਲਣ ਤੋਂ ਪਹਿਲਾਂ ਸਪਰੇਅ ਕਰ ਦਿੰਦੇ ਹਾਂ। ਮੁੰਜਰ ਨਿਕਲਣ ਤੋਂ ਬਾਅਦ ਤੇ ਫਿਰ ਸਪਰੇਅ ਨੇ ਕਿਸੇ ਨੇ ਕੋਈ ਫਾਇਦਾ ਨਹੀਂ ਕਰਨਾ। ਦਵਾਈ ਦਾ ਸਭ ਤੋਂ ਵੱਧ ਫਾਇਦਾ ਉਸੇ ਵੇਲੇ ਹੀ ਹੁੰਦਾ ਜਦੋਂ ਝੋਨਾ ਆਪਣਾ ਗੋਭਾਂ ਦੇ ਵਿੱਚ ਹੋਵੇ ਤੇ ਆਪਾਂ ਸਪਰੇਅ ਕਰ ਦਈਏ। ਜਦੋਂ ਮੁੰਜਰ ਨਿਕਲ ਆਈ, ਫਿਰ ਕੋਈ ਦਵਾਈ ਕਿਸੇ ਨੇ ਕੰਮ ਨਹੀਂ ਕਰਨਾ, ਕਿਉਂਕਿ ਕਾਲੇ ਹੋਏ ਦਾਣੇ ਨੂੰ ਜਾਂ ਨਿਕਲੀ ਹੋਈ ਕੋਈ ਜਿਹੜੀ ਆਪਣੀ ਪੂਰੀ ਦੀ ਗੋਭ ਨਿਕਲਦੀ ਆ ਜਾਂ ਮੁੰਜਰ ਨਿਕਲਦੀ ਆ, ਫਿਰ ਉਹਨੂੰ ਕਿਸੇ ਦਵਾਈ ਨੇ ਕੋਈ ਫਾਇਦਾ ਨਹੀਂ ਕਰਨਾ ਤੇ ਉਸ ਵੇਲੇ ਆਪਾਂ ਨੂੰ ਕਿਸੇ ਸਪਰੇਅ ਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਹੁਣ ਮੁੰਜਰ ਨਿਕਲ ਚੁੱਕੀ ਆ, ਦਾਣਾ ਕਾਲਾ ਹੋ ਗਿਆ ਤੇ ਫਿਰ ਆਪਾਂ ਨੂੰ ਸਪਰੇਆਂ ਕਰਨ ਦਾ, ਫਜ਼ੂਲ ਖਰਚੀ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ। ਤਾਂ ਬਈ ਕਿਸਾਨ ਦੋਸਤੋ, ਜੇਕਰ ਆਪਾਂ ਝੋਨੇ ਦੇ ਵਿੱਚ ਕਾਲਾ ਦਾਣਾ ਜਾਂ ਕਾਲੀ ਮੁੰਜਰ ਦਾ ਆਪਾਂ ਨੂੰ ਪ੍ਰੋਬਲਮ ਪਿਛਲੇ ਸਾਲਾਂ 'ਚ ਆਉਂਦੀ ਆ, ਤਾਂ ਮੁੰਜਰ ਨਿਕਲਣ ਤੋਂ ਪਹਿਲਾਂ ਆਪਾਂ ਕਾਪਰ ਆਕਸੀਕਲੋਰਾਈਡ ਤੇ ਨਾਲ ਉਹਦੇ ਸਟ੍ਰੈਪਟੋਸਾਈਕਲਿਨ ਇਹਦੀ ਸਪਰੇਅ ਰਲਾ ਕੇ ਕਰ ਦਿਓ, ਜਾਂ ਕਸੂਗਾ ਮਾਈਸਿਨ ਇਹਦੀ ਸਪਰੇਅ ਕਰ ਦਿਓ, ਜਾਂ ਫਿਰ ਝੋਨੇ ਦੇ ਵਿੱਚ ਜਿਹੜੀ ਵੀ ਆਪਾਂ ਕੋਈ ਸਪਰੇਅ ਉੱਲੀ ਨਾਸ਼ਕ ਵਰਤਦੇ ਆ, ਉਹਦੇ ਵਿੱਚ ਸਟ੍ਰੈਪਟੋਸਾਈਕਲਿਨ ਦੀਆਂ ਪੁੜੀਆਂ ਜਿਹੜੀਆਂ ਜ਼ਰੂਰ ਉਹਦੇ ਵਿੱਚ ਮਿਕਸ ਕਰ ਲਿਆ ਕਰੋ। ਉਹਦੇ ਨਾਲ ਇਹ ਪ੍ਰੋਬਲਮ ਬਹੁਤ ਘੱਟ ਆਉਂਦੀ ਹੈ, ਠੀਕ ਹੋ ਜਾਂਦੀ ਹੈ।
ਉਹੀ ਦੋਸਤੋ, ਜੇਕਰ ਆਪਾਂ ਫਸਲ ਦੇ ਵਿੱਚ ਲੱਗਦਾ ਵੀ ਕਾਲਾ ਦਾਣਾ ਪਿਛਲੇ ਸਾਲਾਂ 'ਚ ਆਉਂਦਾ ਜਾਂ ਮੌਸਮ ਨਮੀ ਵਾਲਾ ਸੀਗਾ ਹੀ, ਆਪਾਂ ਨੂੰ ਪਤਾ ਹੀ ਹੈ, ਤੇ ਇਸ ਵੇਲੇ ਆਪਾਂ ਇਹਨਾਂ ਦੇ ਵਿੱਚੋਂ ਕੋਈ ਸਪਰੇਅ ਕਰਕੇ ਕਾਲੇ ਦਾਣੇ ਨੂੰ ਰੋਕ ਸਕਦੇ ਹਾਂ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਧੰਨਵਾਦ।